ਆ ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿਜ਼ਨਸ ਕਾਰਡੀਨਰ ਬਲਜਿੰਦਰ ਸਿੰਘ ਜੀ ਆ ਸਾਡਾ ਨਿਊ ਵੈਬਰਸ ਅਕੈਡਮੀ ਪਟਾਲਾ ਹੈ ਅਸੀਂ ਰੁਟੀਨ ਚ ਆਪਣੇ ਬਹਿ ਕੇ ਕੰਮ ਕਰ ਰਹੇ ਹਾਂ ਇੱਥੇ ਬੜਾ ਕੋਈ ਗੱਲਬਾਤ ਨਹੀਂ ਹੈ ਕੋਈ 15 ਤੋਂ 20 ਮੁੰਡੇ ਆਏ ਨੇ ਤੇ ਥੱਲੇ ਆ ਕੇ ਕੋਈ ਗੱਲਬਾਤ ਕਰ ਰਹੇ ਮੇਰੇ ਵੱਡੇ ਭਰਾ ਨੇ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੰਡੇ ਆਏ ਕੋਈ ਗੱਲਬਾਤ ਕਰ ਰਹੇ ਨੇ ਵਾਵਾ ਜਣੇ ਇਹ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਜੀ ਜੀ ਗੱਲਬਾਤ ਹੈ ਜੀ ਇੱਕ ਆਪਣੇ ਸਕੂਟੀ ਤੋਂ ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹ ਉਹ ਸਮਝਾਈ ਰਹੇ ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਡ ਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਚ ਰਿਵਾਲਵਰ ਕੱਢਿਆ ਤੇ ਉਹ ਬਾਬ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸਾਡਾ ਕਿੰਨੀ ਲਾ ਕੇ ਗਏ ਨੇ ਆ ਬੜੇ ਬਰਾਦਰ ਨੂੰ ਆ ਛੋਟਾ ਇੱਕ ਉਹਨਾਂ ਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸ ਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੁ ਸਕੂਟੀ ਲਗਾ ਆ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਆ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚ ਆ ਨਾ ਸਾਡਾ ਸਟੂਡੈਂਟ ਸੀ ਅ ਤੈਨੂੰ ਸੀ ਅੱਧਾ ਲਗਾ ਕੇ ਜੋ ਚੋਰੀ ਹੋ ਜੇਗੀ ਤੇ ਕੌਣ ਜੁਮਾਰਾ ਆ ਆ ਤੁਹਾਡੀ ਸਕੂਟੀ ਲੈ ਜਾ ਕੋਈ ਗੱਲ ਹੀ ਨਹੀਂ ਕੰਮ ਖਤਮ ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਰ ਡਾ ਵੱਡਾ ਕੰਮ ਕਰ ਦਿੱਤਾ ਅੱਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਲੱਗ ਸਕਦੀ ਸੀ ਤੁਹਾਡੇ ਨੂੰ ਕਿੱਡੇ ਫਾਇਰ ਕੀਤੇਗੇ ਔਰ ਉਹਨਾਂ ਉਹਨੂੰ ਹੁਣ ਇਹ ਤੇ ਮੈਨੂੰ ਚ ਪਤਾ ਨਹੀਂ ਇਹ ਰਿਵਲਵਰ ਹੀ ਚਲ ਗਿਆ ਤੇ ਜਿਦਾ ਕਿਹੜੀ ਗੱਲ ਹੈ ਰਿਵਲਵਰ ਹੀ ਹੈ ਨਹੀਂ ਵੇਖੋ ਰਿਵਲਵਰ ਲੈ ਕੇ ਲਿਸੈਂਸੀ ਰਿਵਲਵਰ ਮੇਰਾ ਮੇਰੇ ਕੋਲ ਲਿਸੈਂਸ ਹੈ ਅੱਛਾ ਇੱਕ ਵੈਪਨ ਤਾਂ ਲੱਗ ਇੱਕ ਲੈ ਪੈ ਲਗ ਇੱਕ ਹੈਗਾ ਸੀ ਬ੍ਰਦਰ ਦਾ ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ ਜੇ ਕੋਈ ਪਛਾਣੀ ਅੰਦਰ ਜਾਣ ਤੋਂ ਨੰਬਰ ਹੋ ਰਹੀ ਗੱਡੀ ਬਰਾਉਂਡ ਨੰਬਰ ਸੀ ਉਹਨਾਂ ਦੀ ਮੇਰਾ ਨਾਮ ਬਿਲਜਨਤ ਸਿੰਘ ਰਿਆੜ ਆ ਅਸੀਂ ਨੂੰ ਵੈਬਰ ਤੇ ਆਡੀਓ ਚਲਾਉਣ ਦੇ ਲਾਸਟ 17 ਸਾਲ ਤੋਂ ਇੱਥੇ ਸਦੀ ਸੈਂਟਰ ਸਦੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆ ਦਾ ਰੈਸਟੋਰੈਂਟ ਬਿਸਟ੍ਰੋ ਕੈਲੀਫੋਰਨੀਆ ਠੀਕ ਆ ਜੀ ਅਨਨੋਨ ਪਰਸਨਾਂ ਜਾਨਦੇ ਨਹੀਂ ਆਏ ਕੌਣ ਆ ਕੌਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂ ਤੂ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਚ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰਤਰਵੜ ਗਏ ਆ ਉਹਨਾਂ ਨੇ ਅਗਰੈਸਿਵ ਬਣੇ ਸ਼ਤਾਵਨਾ ਕਰਸੂ ਹੋਏ ਆ ਮਾਲਕ ਇੱਥੇ ਦਾ ਮਾਲਕ ਇੱਥੇ ਆ ਮੈਂ ਥੱ ਮੈਂ ਪੁਲਿਸ ਅੱਡੇ ਜਾਂ ਤਾ ਕੇ ਮੈਂ 올ਡਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ ਅਗਰਸਿਵ ਹੋਣ ਲੱਗ ਪਏ ਮੇਰੀ ਗੱਡੀ ਸਕੂਟੀ ਕਿਹਨੇ ਲਾਈ ਹੰਦਰ ਮੈਂ ਬੜਾ ਸਕੂਟੀ ਲਾਈ ਅਨਨੋਨ ਲੜੀ ਲੈ ਕੇ ਆਏ ਦੀ ਗੱਡੀ ਬਿਠਾ ਕੇ ਲੈ ਜਾਂਦੇ ਯੋ ਤੁਹਾਡੀ ਸਕੂਟੀ ਚੋਰੀ ਹੋਈ ਸੀ ਸਾਨੂੰ ਪੁੱਛਿਆ ਆ ਕੇ ਕਹਿ ਰਹੇ ਦਿਖਾਓ ਰੋਜ਼ ਦਾ ਟੀਨ ਚੱਲਦਾ ਹੁੰਦਾ ਇਹਨੇ ਚੋਕੀ ਸਕੂਟੀ ਹੰਦਰ ਲਾਈ ਛੋਟੇ ਬਰਦਰ ਚਾਰ ਦਿਨ ਪੰਜ ਦਾ ਪਹਿਲੋਂ ਉਸੇ ਖੁੰਦਗਵਾਜੀ ਆ ਕੇ ਛੋਟੇ ਬਰਦਰ ਦਾ ਰਵਾੜੀ ਖੋ ਕੇ ਲੈ ਕੇ ਇਹਨੂੰ ਮਾਰ ਕੇ ਕੁੱਟ ਕੇ ਕਦਨ ਨੂੰ ਹੀ ਮਾਰਿਆ ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ ਮੈਂ ਉਹਨਾਂ ਨੇ ਪਰਿਵਾਰ ਨੂੰ ਫਿਆਕ ਦਿੱਤੇ ਮੈਂ ਜੋ ਜੀਰੋ ਕੁੱਟਦੇ ਪਏ ਆ ਵੀਡੀਓ ਵਾਲੀ ਰਿਕਾਰਡਿੰਗ ਕੈਮਰੇ ਸਾਹਮਣੇ ਆ ਲਾਲ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਸਾਡਾ ਸ਼ਹਿਰ ਦਾ ਅਸੀਂ ਸ਼ਹਿਰ ਚ ਹੱਪ ਆ ਅਸੀਂ 17 ਸਾਲ ਤੋਂ ਬੈਠੇ ਆ ਬੀਰਸ ਕੰਢੇ ਆ ਅਸੀਂ ਇੱਕ ਸਟੱਡੀ ਸੈਂਟਰ ਚਲਾਉਂਦੇ ਨਾ ਗਏ ਬਦਵਾਸੀ ਕਰਨ ਵਾਲੇ ਬੰਦੇ ਆ ਤੁਸੀਂ ਕਦੋਂ ਤੁਸੀਂ ਨਾ ਫਾਇਰ ਆ ਗਏ ਕਿੱਥੇ ਆ ਇਹਨਾਂ ਨੇ ਵੀ ਕਿਤੇ ਤਿੰਨ ਤੋਂ ਚਾਰ ਫਾਇਰ ਕੀਤੇ ਮੈਂ ਹਵਾ ਦੀਤੇ ਮੈਂ ਕਹਿੰਦੇ ਪੈਰ ਸਿੱਧੇ ਮਾਰੇ ਨੇ ਕਿ ਨਾਤਨੀ ਮਾਰਿਆ ਹਾਂਜੀ ਤੇ ਉਸ ਤੋਂ ਬਾਅਦ ਉਹ ਗੱਡੀ ਬਦੋੜਨ ਨੂੰ ਗੱਡੀ ਲੈ ਕੇ ਆਏ ਆ ਜੇ ਚਾਹੇ ਬਦੋ ਗੱਡੀਆਂ ਲੈ ਆਏ ਆ ਪਰ ਗੱਡੀ ਫਿਰ ਤੋਂ ਨੰਬਰ ਗੱਡੀ ਆਰਾ ਵਾਈਟ ਕਲਰ ਦੀ ਬੈਟ ਕਰਦੀ ਆ